ਹਾਂਜੀ ਭੈਣ ਜੀ, ਕੀ ਨਾਮ ਆ?
ਮੇਰਾ ਨਾਮ ਰਾਜਵੰਤ ਕੌਰ ਹੈ। ਮੈਂ ਬਠਿੰਡਾ ਮਾਡਲ ਟਾਊਨ ਫੇਸ 1 'ਚ ਰਹਿੰਦੀ ਹਾਂ ਤੇ ਆਹ ਗੁਰਦੁਆਰਾ ਜੀਵਨ ਪ੍ਰਕਾਸ਼ ਗੁਰਦੁਆਰਾ ਸਾਹਿਬ ਹੈ। ਇੱਥੇ ਦੁਨੀਆ ਸਾਰੀ ਸੰਗਤ ਮਿਲ ਕੇ ਆਪਣਾ ਪ੍ਰਕਾਸ਼ ਪੁਰਬ, ਬੰਦੀ ਛੋੜ ਦਿਵਸ ਤੇ ਦੀਵਾਲੀ ਦੋਨੋਂ ਮਨਾ ਰਹੇ ਹੈ। ਬੰਦੀ ਛੋੜ ਦਿਵਸ 'ਚ ਗੁਰੂ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਜੀ ਗਵਾਲੀਅਰ ਦੇ ਕਿਲ੍ਹੇ ਤੋਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਆਏ ਸੀਗੇ। ਸਾਰੀ ਸੰਗਤ ਅੱਜ ਦੀਪਮਾਲਾ ਕਰ ਰਹੀ ਹੈ। ਗੁਰਦੁਆਰਾ ਬਹੁਤ ਸੋਹਣਾ ਸਜਾਇਆ ਹੋਇਆ ਹੈ, ਦੀਪਮਾਲਾ ਕੀਤੀ ਜਾ ਰਿਹਾ ਹੈ। ਗੁਰਦੁਆਰੇ ਵਿੱਚ ਅੱਜ 9 ਵਜੇ ਤੱਕ ਸਮਾਗਮ ਚੱਲ ਰਿਹਾ ਹੈ ਤੇ ਸੰਗਤ ਬੜੀ ਧੂਮਧਾਮ ਨਾਲ ਇੱਥੇ ਦੀਵਾਲੀ ਤੇ ਬੰਦੀ ਛੋੜ ਦਿਵਸ ਦਾ ਤਿਉਹਾਰ ਹੈ ਜਿਹੜਾ ਮਨਾ ਰਹੀ ਹੈ।
ਇਸ ਵਾਰ ਜਿਹੜਾ ਤਿਉਹਾਰ ਹੈਗਾ, 2 ਦਿਨਾਂ ਦਾ ਮਨਾਇਆ ਜਾ ਰਿਹਾ, ਕਿਵੇਂ ਲੱਗਦਾ, ਕਿਵੇਂ ਦੇਖਦੇ ਹੋ?
ਦੇਖੋ, ਦੋਨੋਂ ਧਰਮ ਆਪਣੀ ਆਪਣੀ ਥਾਂ ਹੈ। ਕੋਈ ਤਾਂ ਲਕਸ਼ਮੀ ਪੂਜਾ ਕਰਕੇ ਰਾਤ ਨੂੰ ਮਨਾ ਰਿਹਾ ਸੀ, ਉਹਨਾਂ ਨੇ ਕੱਲ੍ਹ ਮਨਾ ਲਿਆ ਤੇ ਜਿਹੜਾ ਸਿੱਖ ਧਰਮ ਚ ਮੱਸਿਆ ਸਵੇਰੇ ਸ਼ੁਰੂ ਹੁੰਦੀ ਹੈ, ਤਾਂ ਉਹਦੇ ਕਰਕੇ ਅੱਜ ਆਪਣਾ ਅਕਾਲ ਤਖਤ ਤੋਂ ਵੀ ਆਰਡਰ ਹੋਇਆ ਹੋਇਆ ਸੀਗਾ ਕਿ ਇਹ ਬੰਦੀ ਛੋੜ ਦਿਵਸ ਹੈ ਜਿਹੜਾ 1 ਅਕਤੂਬਰ ਨੂੰ ਮਨਾਇਆ ਜਾਏ।
ਪੂਰੇ ਦੇਸ਼ ਵਾਸੀਆਂ ਨੂੰ ਦੀਵਾਲੀ ਬਾਰੇ ਕੀ ਕਹੋਗੇ?
ਪੂਰੇ ਦੇਸ਼ ਵਾਸੀਆਂ ਨੂੰ ਦੀਵਾਲੀ ਬਾਰੇ ਇਹ ਹੈ ਕਿ ਗ੍ਰੀਨ ਦੀਵਾਲੀ ਮਨਾਇਆ ਕਰਨ, ਦੀਪਮਾਲਾ ਕਰਿਆ ਕਰਨ, ਦੀਵੇ ਬੱਤੀ ਚਲਾਇਆ ਕਰਨ, ਜ਼ਿਆਦਾ ਪਟਾਕੇ ਸ਼ੋਰ ਸ਼ਰਾਬੇ ਵਾਲੇ ਨਹੀਂ ਕਰਨ, ਆਪਣੀ ਮਨੋਭਾਵਨਾ ਨਾਲ ਦੀਵਾਲੀ ਮਨਾਉਣੀ ਚਾਹੀਦੀ ਹੈ ਉਹਨਾਂ ਨੂੰ।
ਸਰੋਂ ਦਾ ਤੇਲ ਜਲਾਉਣ ਦੇ ਨਾਲ ਜਿਹੜੀ ਆਕਸੀਜਨ ਵੀ ਪੈਦਾ ਹੁੰਦੀ ਹੈ।
ਹਾਂਜੀ, ਬਿਲਕੁਲ, ਉਹਦੇ ਨਾਲ ਉਹ ਹੁੰਦੀ ਹੈ ਤੇ ਸਾਰਾ ਜੱਗ ਹੈ ਜਿਹੜਾ ਰੁਸ਼ਨਾਇਆ ਫਿਰਦਾ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਦੀਵਾਲੀ ਦਾ ਦਿਨ ਹੈਗਾ, ਕਿੰਨਾ ਕੁ ਉਤਸ਼ਾਹ ਹੈਗਾ?
ਨਾਮ ਮੇਰਾ ਰੇਸ਼ਮ ਸਿੰਘ ਹੈ ਜੀ ਤੇ ਗੁਰਦੁਆਰਾ ਮਾਡਲ ਟਾਊਨ ਫੇਜ਼ ਨੰਬਰ 1। ਇੱਥੇ ਸੁਬਹ ਤੋਂ ਲੈ ਕੇ ਹੁਣ ਤੱਕ ਸੰਗਤ ਬਹੁਤ ਵਧੀਆ ਸ਼ਰਧਾ ਨਾਲ ਮੱਥਾ ਟੇਕ ਰਹੀ ਹੈ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦਾ ਦਿਨ ਮਨਾ ਰਹੀ ਹੈ। ਬੜੀ ਸ਼ਰਧਾ ਦੇ ਨਾਲ ਸੰਗਤ ਇੱਥੇ ਨਮਸਕਾਰ ਕਰ ਰਹੀ ਹੈ, ਦੇਗਾਂ ਕਰਾ ਰਹੀ ਹੈ, ਕੀਰਤਨ ਹੁਣ ਚੱਲੀ ਹੈ ਤੇ ਕੀਰਤਨ ਕਰ ਰਹੀ ਹੈ। ਤੇ ਇਸ
ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਵੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦਾ ਦਿਹਾੜਾ ਹੈ ਵੀ ਸਾਨੂੰ ਧੂਮਧਾਮ ਨਾਲ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ। ਸਾਰੇ ਧਰਮਾਂ ਲਈ ਸਾਂਝਾ ਤਿਉਹਾਰ ਹੈ। ਅੱਜ ਦੇ ਦਿਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਰਾਜੇ ਛੁਡਾਏ ਸੀਗੇ ਤੇ ਉਹ ਖੁਸ਼ੀ ਦੇ ਵਿੱਚ ਮਤਲਬ ਸਿੱਖ ਸੰਗਤਾਂ ਨੇ ਦੀਪਮਾਲਾ ਕੀਤੀ ਹੈ। ਗੁਰੂ ਘਰਾਂ 'ਚ ਕੀਰਤਨ ਹੋ ਰਿਹਾ ਹੈ ਤੇ ਗੁਰੂ ਕੇ ਲੰਗਰ ਚੱਲ ਰਹੇ ਹੈ। ਸੰਗਤ ਬੜੀ ਸ਼ਰਧਾ ਦੇ ਨਾਲ ਧੂਮਧਾਮ ਨਾਲ ਵੀ ਹਰਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰ ਰਹੀ ਹੈ।
ਇੱਕ ਅੱਜ ਬੜੀ ਸ਼ੰਕਾ ਰਹੀ ਲੋਕਾਂ ਦੇ ਮਨਾਂ ਦੇ ਵਿੱਚ ਵੀ ਦੀਵਾਲੀ ਦਾ ਤਿਉਹਾਰ ਦੋ ਦਿਨਾਂ ਦਾ ਹੋ ਗਿਆ, ਉਹ ਬੜਾ
ਨਹੀਂ।
ਕਿਵੇਂ, ਕੀ ਦੇਖਦੇ ਹੋ?
ਨਹੀਂ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਕੱਲ੍ਹ ਵੀ ਦਿਨ ਠੀਕ ਸੀ, ਅੱਜ ਵੀ ਠੀਕ ਹੈ। ਹਾਂ, ਬੜੀ ਧੂਮਧਾਮ ਨਾਲ ਕੱਲ੍ਹ ਵੀ ਸੰਗਤਾਂ ਨੇ ਮਨਾਇਆ, ਅੱਜ ਵੀ ਮਨਾਇਆ। ਇਹਦੇ 'ਚ ਕੋਈ ਦੁਬਿਧਾ ਵਾਲੀ ਗੱਲ ਨਹੀਂ। ਇਹ ਠੀਕ ਹੈ, ਕੱਲ੍ਹ ਵੀ ਠੀਕ ਸੀ ਤੇ ਅੱਜ ਵੀ ਠੀਕ ਹੈ। 2 ਦਿਨ ਸੰਗਤਾਂ ਨੇ ਬੜਾ ਹੀ ਆਪਦਾ ਇੰਜੋਏ, ਪਟਾਕੇ ਵੀ ਚਲਾਏ ਆ, ਗੁਰੂ ਘਰ ਵੀ ਆਏ ਆ, ਸ਼ਰਧਾ ਨਾਲ ਮਤਲਬ ਸੇਵਾ ਵੀ ਕੀਤੀ ਹੈ ਤੇ ਇਹਦੇ ਵਿੱਚ ਕੋਈ ਦੁਬਿਧਾ ਵਾਲੀ ਗੱਲ ਨਹੀਂ, 2 ਦਿਨ ਕਾਹਤੋਂ ਹੋ ਗਏ। ਠੀਕ ਹੈ, ਵਧੀਆ, 2 ਦਿਨ ਵਧੀਆ।